ਅਪ੍ਰੈਲ ਮਹੀਨੇ ਦੀ ਚੌਦਾਂ ਤਰੀਕ, ਇਹ ਦਿਨ ਸਾਡੇ ਪੰਜਾਬੀਆਂ ਦੇ ਲਈ ਬਹੁਤ ਖਾਸ ਹੁੰਦਾ ਹੈ। ਜੀ ਹਾਂ, ਇਸ ਦਿਨ ਮਨਾਈ ਜਾਂਦੀ ਹੈ ਵਿਸਾਖੀ ਤੇ ਵਿਸਾਖੀ ਦਾ ਇਹ ਤਿਉਹਾਰ ਪੂਰੇ Punjab 'ਚ ਤਾਂ ਰੌਣਕਾਂ ਨਾਲ ਮਨਾਇਆ ਹੀ ਜਾਂਦਾ ਹੈ, ਪਰ ਜਦੋਂ ਵਿਦੇਸ਼ ਬੈਠੇ ਸਾਡੇ ਸੱਜਣ ਮਿੱਤਰ ਵੀ ਇਹ ਤਿਉਹਾਰ ਖੁਸ਼ੀ ਦੇ ਨਾਲ ਮਨਾਉਂਦੇ ਨੇ ਤਾਂ ਬਹੁਤ ਹੀ ਵਧੀਆ ਲੱਗਦਾ ਹੈ। ਤੁਹਾਨੂੰ ਦੱਸ ਦਈਏ ਕਿ New Zealand Sikh Society Hamilton Gurdwara ਵੱਲੋਂ ਚੌਦਾਂ ਅਪ੍ਰੈਲ ਦੇ ਦਿਨ ਵਿਸਾਖੀ ਦੇ ਮੌਕੇ ਰੰਗਾਰੰਗ ਪ੍ਰੋਗਰਾਮ ਕਰਵਾਏ ਗਏ। ਇਸ ਮੌਕੇ ਬੱਚਿਆਂ ਨੂੰ ਗੁਰਬਾਣੀ ਨਾਲ ਤਾਂ ਜੋੜਨ ਦਾ ਉਪਰਾਲਾ ਕੀਤਾ ਹੀ, ਢਾਡੀ ਜਥੇ ਤੇ ਲੈਕਚਰ ਸਪੀਚਾਂ ਕਰਾ ਕੇ ਇਸ ਤੋਂ ਇਲਾਵਾ ਵਿਸਾਖੀ ਵਾਲੇ ਦਿਨ ਤੁਹਾਨੂੰ ਬੱਚਿਆਂ ਦੇ ਵਿੱਚ ਬੜਾ ਹੀ ਉਤਸ਼ਾਹ ਨਜ਼ਰ ਆਇਆ। ਜਿੱਥੇ ਬੱਚਿਆਂ ਦੇ ਵਿੱਚ ਉਤਸ਼ਾਹ ਸੀ, ਉੱਥੇ ਹੀ ਜਿਹੜੇ ਢਾਡੀ ਜਥੇ ਆਪਣੀ ਆਪਣੀ ਪੇਸ਼ਕਾਰੀ ਲੈ ਕੇ ਹਾਜ਼ਰ ਹੋਏ ਸੀ, ਉਹਨਾਂ ਨੇ ਵੀ ਸੰਗਤਾਂ ਨੂੰ ਆਪਣੀ ਪੇਸ਼ਕਾਰੀ ਦੇ ਨਾਲ ਨਿਹਾਲ ਕੀਤਾ। ਇੰਨਾ ਹੀ ਨਹੀਂ, ਇਸ ਤੋਂ ਬਾਅਦ ਸਾਰਿਆਂ ਦਾ ਮਨ ਪਰਚਾਉਣ ਦੇ ਲਈ ਵੱਖ-ਵੱਖ ਖੇਡਾਂ ਵੀ ਖਿਡਾਈਆਂ ਗਈਆਂ। ਤੁਸੀਂ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਨਾ ਸਿਰਫ ਬੱਚੇ ਖੇਡਦੇ ਹੋਏ ਨਜ਼ਰ ਆਉਣਗੇ, ਬਲਕਿ ਵੱਡੇ ਵੀ ਆਪਣੀ ਜ਼ਿੰਦਗੀ ਤੇ ਇਹ ਤਿਉਹਾਰ ਇੰਜੋਏ ਕਰਦੇ ਹੋਏ ਤੁਹਾਨੂੰ ਦਿਖਾਈ ਦੇਣਗੇ। ਤੁਹਾਨੂੰ ਦੱਸ ਦਈਏ ਕਿ New Zealand Sikh Society Hamilton Gurdwara New Zealand ਦਾ ਪਹਿਲਾ ਗੁਰਦੁਆਰਾ ਹੈ ਤੇ ਇਹਨੇ ਆਪਣੇ ਰੁਤਬੇ ਨੂੰ ਕਾਇਮ ਕਰਦੇ ਹੋਏ ਬਹੁਤ ਹੀ ਵਧੀਆ ਪ੍ਰੋਗਰਾਮ ਕਰਵਾਇਆ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਵਧੇਰੇ ਖਬਰਾਂ ਲਈ ਤੁਸੀਂ ਬਣੇ ਰਹੋ ਰੇਡੀਓ ਸਾਡੇ ਵਾਲੇ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪੀ ਸਾਧ ਸੰਗਤ ਜੀ, ਤੁਸੀਂ ਦਸਵੇਂ ਪਾਤਸ਼ਾਹ ਦੇ, ਮਾਤਾ ਸਾਹਿਬ ਕੌਰ ਦੇ ਸਾਜੇ ਹੋਏ ਪੰਥ ਦੇ ਮੈਂਬਰ ਹੋ। ਤੁਸੀਂ ਆਪਣੇ ਗੁਰੂ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਮਿਲਣ ਆਏ ਆ ਤੇ ਨਾਲੇ ਖਾਲਸਾ ਪੰਥ ਦਾ ਸਿਰਜਣਾ ਦਿਵਸ ਮਨਾਉਣ ਆਏ ਆ, ਜਿਹੜੇ ਕਿ ਆਪਣੇ ਮਾਤਾ ਪਿਤਾ ਮਾਤਾ ਸਾਹਿਬ ਕੌਰ ਤੇ ਗੁਰੂ ਗੋਬਿੰਦ ਸਿੰਘ ਪਿਤਾ ਦੀ ਬਹੁਤ ਵੱਡੀ ਦੇਣ ਆ। ਪਰ ਫਿਰ ਵੀ ਉਹ ਅਕਾਲ ਪੁਰਖ ਨੂੰ ਹੀ ਸਾਰਾ ਸਿਹਰਾ ਦਿੰਦੇ ਆ, ਕਹਿੰਦੇ ਆ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗ ਤਮਾਸ਼ਾ।
ਗੁਰੂ ਸਾਹਿਬਾਂ ਦੀ ਜ਼ਿੰਦਗੀ ਬੜੀ ਉਲਝੀ ਰਹੀ। ਬਚਪਨ ਤੋਂ ਤੁਸੀਂ ਸਾਰੀ ਕਹਾਣੀ ਜਾਣਦੇ ਹੋ। ਨੌ ਦਸ ਸਾਲ ਦੀ ਉਮਰ ਹੈ ਤਾਂ ਪਿਤਾ ਦਾ ਸੀਸ ਨੂੰ ਆਪਣੀ ਗੋਦ 'ਚ ਲੈਂਦੇ ਨੇ। ਫਿਰ ਜੰਗਾਂ ਬਾਰੇ ਤੁਸੀਂ ਸਾਰਾ ਕੁਝ ਜਾਣਦੇ ਹੋ, ਢਾਡੀ ਟਾਈਮ ਟਾਈਮ ਤੇ ਦੱਸਦੇ ਸੁਣਾਉਂਦੇ ਰਹਿੰਦੇ ਹੋ। ਪਰ ਫਿਰ ਵੀ ਗੁਰੂ ਸਾਹਿਬਾਂ ਨੇ ਇਹ ਬਚਨ ਇੱਦਾਂ ਦੇ ਉਚਾਰੇ, ਮੈਂ ਹਉ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਮੇਰੇ ਲਈ ਹੈ ਕਿ ਤਮਾਸ਼ੇ ਦੀ ਤਰ੍ਹਾਂ ਹੀ ਹੈ, ਇਹ ਖੇਲ ਹੈ ਜੋ ਪ੍ਰਮਾਤਮਾ ਨੇ ਰਚਿਆ ਸੀ, ਉਹ ਖੇਲਾਂ ਖੇਲ ਰਹੀਆਂ। ਤਾਂ ਤੁਸੀਂ ਆਪਣੇ ਗੁਰੂ ਕੋਲ ਆਏ ਹੋ ਸੰਗਤ ਜੀ, ਮੈਂ ਕੁਛ ਜ਼ਿਆਦਾ ਕਵਾਂ ਤਾਂ ਮੇਰਾ ਮਨ ਭਰ ਆਉਣਾ। ਤੁਸੀਂ ਗੁਰੂ ਦੇ ਹੋਏ, ਗੁਰੂ ਤੁਹਾਡਾ। ਇਸ ਗੁਰਦੁਆਰਾ ਸਾਹਿਬ ਆ ਕੇ ਤੁਸੀਂ ਮਹਿਸੂਸ ਕੀਤਾ, ਅਸੀਂ ਵੀ ਮਹਿਸੂਸ ਕੀਤਾ ਕਿ ਘਟ ਘਟ ਮੈਂ ਹਰ ਜੀਉ ਵਸੇ, ਪਰਮਾਤਮਾ ਤੁਹਾਡੇ ਵਿੱਚ ਵਸਦਾ ਤੇ ਤੁਸੀਂ ਇੱਕ ਦੂਜੇ ਨੂੰ ਪਿਆਰ ਨਾਲ ਮਿਲਦੇ ਹੋ। ਇਹੀ ਗੁਰੂ ਘਰ ਆਉਣ ਦਾ ਵੱਡਾ ਲਾਭ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਹਰਰਾਏ ਜੀ, ਸ੍ਰੀ ਗੁਰੂ ਅਰਜਨ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵਾਰੇ ਤੇਰੇ ਘਰ ਬੈਸੋ ਹਰ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਪਾਤਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਕੀਨੇ। ਤੇਰੇ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਤੇਰੇ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਹੋਏ ਕਰੋ ਭਗਵਾਨ, ਸਾਧ ਸੰਗ ਮਿਲ ਕੀਨੋ ਦਾਨ। ਤੇਰੇ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਤੇਰੇ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕੜੀ ਪ੍ਰਭ ਸੁਆਮੀ। ਤੇਰੇ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਤੇਰੇ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸਤਿਗੁਰ ਤੁਮਰੇ ਕਾਜ ਸਵਾਰੇ। ਸਤਿਗੁਰ ਤੁਮਰੇ ਕਾਜ ਸਵਾਰੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਕੁਰਬਾਨੀਆਂ ਨੂੰ ਜਿਵੇਂ ਇਤਿਹਾਸ ਵਿੱਚ ਯਾਦ ਕੀਤਾ ਜਾਂਦਾ ਹੈ, ਉਸ ਵੇਲੇ ਦੀ ਕਵੀਸ਼ਰੀ ਆਪ ਦੇ ਸਾਹਮਣੇ ਹੇ ਐਉਂ ਬਿਆਨ ਕੀਤੀ ਜਾਂਦੀ ਹੈ।
ਆਇਆ ਜੱਗ ਉੱਤੇ ਪੁੱਤਰ ਅਕਾਲ ਦਾ, ਕੋਈ ਸੂਰਮਾ ਨਾ ਡਿੱਠਾ ਜਿਹਦੇ ਨਾਲ ਦਾ। ਆਇਆ ਜੱਗ ਉੱਤੇ ਪੁੱਤਰ ਅਕਾਲ ਦਾ, ਕੋਈ ਸੂਰਮਾ ਨਾ ਡਿੱਠਾ ਜਿਹਦੇ ਨਾਲ ਦਾ।
ਵੱਡੇ ਜ਼ੁਲਮਾਂ ਦੇ ਹੜ੍ਹ ਜਿਹਨੇ ਰੋਕ ਲਏ,
ਜ਼ੁਲਮਾਂ ਦੇ ਹੜ੍ਹ ਜਿਹਨੇ ਰੋਕ ਲਏ,
ਹਿੱਕ ਡਾਹ ਕੇ ਜਿਹਨੇ ਰੋਕੀਆਂ ਹਨੇਰੀਆਂ।
ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ।
ਉਹ ਦੁਖੀ ਕਸ਼ਮੀਰੀ ਆਏ ਘੱਤ ਕੇ ਵਹੀਰ ਨੇ, ਗੁਰੂ ਦਰਬਾਰ ਆ ਕੇ ਪਾਏ ਜਦੋਂ ਕੀਰ ਨੇ।
ਦੁਖੀ ਕਸ਼ਮੀਰੀ ਆਏ ਘੱਤ ਕੇ ਵਹੀਰ ਨੇ, ਗੁਰੂ ਦਰਬਾਰ ਆ ਕੇ ਪਾਏ ਜਦੋਂ ਕੀਰ ਨੇ।
ਪਿਤਾ ਹੱਸ ਕੁਰਬਾਨੀ ਦੇ ਲਈ ਤੋਰਿਆ,
ਹੱਸ ਕੁਰਬਾਨੀ ਦੇ ਲਈ ਤੋਰਿਆ, ਛੋਟੀ ਆਰਜ਼ੂ ਤੇ ਵੱਡੀਆਂ ਦਲੇਰੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ।
ਉਹ ਅੱਖਾਂ ਸਾਹਮਣੇ ਦੇਖਿਆ ਨਾ ਪੁੱਤ ਕੋਈ ਵਾਰਦਾ, ਪੁੱਤ ਕੁਰਬਾਨ ਕਰ ਸ਼ੁਕਰ ਗੁਜ਼ਾਰਦਾ।
ਅੱਖਾਂ ਸਾਹਮਣੇ ਦੇਖਿਆ ਨਾ ਪੁੱਤ ਕੋਈ ਵਾਰਦਾ, ਪੁੱਤ ਕੁਰਬਾਨ ਕਰ ਸ਼ੁਕਰ ਗੁਜ਼ਾਰਦਾ।
ਕੌਣ ਆਖਦਾ ਝੁਕਾ ਕੇ ਸੀਸ ਆਪਣਾ,
ਦਾਤਾ ਮੋੜੀਆਂ ਏ ਮਾਨਤਾ ਮੈਂ ਤੇਰੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ।
ਉਹ ਨੂਰੇ ਮਾਹੀ ਛੋਟਿਆਂ ਦਾ ਹਾਲ ਜਦੋਂ ਦੱਸਿਆ, ਜਿਗਰਾ ਏ ਤਨ ਦਾਤਾ ਖੇੜ ਖੇੜ ਹੱਸਿਆ।
ਨੂਰੇ ਮਾਹੀ ਛੋਟਿਆਂ ਦਾ ਹਾਲ ਜਦੋਂ ਦੱਸਿਆ, ਜਿਗਰਾ ਏ ਤਨ ਦਾਤਾ ਖੇੜ ਖੇੜ ਹੱਸਿਆ।
ਉਹ ਬੂਟਾ ਕਾਈ ਵਾਲਾ ਤੀਰ ਨਾਲ ਕੁੱਟ ਕੇ,
ਜੜ੍ਹਾਂ ਜ਼ੁਲਮੀ ਸੀ ਰਾਜ ਚੋਂ ਉਖੇੜੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ।
ਉਹ ਸਾਰਾ ਪਰਿਵਾਰ ਹੱਸ ਕੌਮ ਉੱਤੋਂ ਵਾਰਿਆ, ਮਾਛੀਵਾੜੇ ਜੰਗਲਾਂ 'ਚ ਸ਼ੁਕਰ ਗੁਜ਼ਾਰਿਆ।
ਸਾਰਾ ਪਰਿਵਾਰ ਹੱਸ ਕੌਮ ਉਤੋਂ ਵਾਰਿਆ, ਮਾਛੀਵਾੜੇ ਜੰਗਲਾਂ 'ਚ ਸ਼ੁਕਰ ਗੁਜ਼ਾਰਿਆ।
ਤੇਰਾ ਜੱਸ ਗਾ ਕੇ ਮੌਜੀ ਸ਼ਾਂਤ ਤੋਹਫਿਆ,
ਜੱਸ ਗਾ ਕੇ ਜਦੋਂ ਲਹਿਰਾਂ ਵਾਲਿਆ, ਤਾਈਓ ਪਾ ਲਈਆਂ ਮੰਜ਼ਲਾਂ ਉਚੇਰੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ। ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ। ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਸਾਖੀ ਦਾ ਦਿਹਾੜਾ ਤੇ ਨਾਲ ਨਾਲ ਖਾਲਸਾ ਸਾਜਨਾ ਦਿਵਸ ਦੇ ਸਬੰਧ ਦੇ ਵਿੱਚ ਜਿਹੜਾ ਸਪੋਰਟਸ ਟੂਰਨਾਮੈਂਟ ਹੋ ਰਿਹਾ ਹੈ, ਤੇ ਅਸੀਂ ਗੁਰੂ ਘਰ ਦੀ ਕਮੇਟੀ ਨੂੰ ਇੱਥੇ ਅਕਨੋਲਜ ਕਰਨਾ ਚਾਹਾਂਗੇ। ਸਭ ਤੋਂ ਪਹਿਲਾਂ ਸ਼ਿੰਦਰ ਸਿੰਘ ਵਿਰਕ, ਮੁੱਖ ਸੇਵਾਦਾਰ ਤੇ ਪ੍ਰੈਜ਼ੀਡੈਂਟ, ਤੇ ਨਾਲ ਹੀ Santokh Singh Virk, Vice president, Jugraj Singh Mahal secretary, Surjit Singh Bindra assistant secretary, Ranjit Singh Mann treasurer, ਤੇ ਨਾਲ ਹੀ ਗੁਰਨੇਕ ਸਿੰਘ ਜਿਹੜੇ ਕਿ ਸਪੋਰਟਸ ਕੇਅਰ ਟੇਕਰ ਨੇ, ਤੇ ਗੁਰਨਾਮ ਸਿੰਘ ਵਿਰਕ ਤੇ ਪਾਲੀ ਸੰਧੂ, ਪਰਮਿੰਦਰ ਸਿੰਘ ਤੱਲਣ, ਗੁਰਮੁਖ ਸਿੰਘ ਸਹੋਤਾ, ਜੋਗਾ ਸਿੰਘ ਸਹੇੜਾ, ਰਾਜ ਮੁੰਡੀ ਜੀ ਤੇ ਮਨਦੀਪ ਕੌਰ ਜੀ, ਜਿਹੜੇ ਇਹ ਸਾਰੇ ਅੱਜ ਸਪੋਰਟਸ ਜਿਹੜਾ ਇਹ ਬੱਚਿਆਂ ਦਾ ਟੂਰਨਾਮੈਂਟ ਹੋ ਰਿਹਾ ਉਸ ਨੂੰ ਆਰਗੇਨਾਈਜ਼ ਕਰ ਰਹੇ ਨੇ।
Five to seven.
ਤੇ ਅਸੀਂ ਤਹਿ ਦਿਲੋਂ ਗੁਰੂ ਘਰ ਦੀ ਕਮੇਟੀ ਦੇ ਧੰਨਵਾਦੀ ਹਾਂ ਕਿ ਇਦਾਂ ਦੇ ਜਿਹੜੇ ਉੱਦਮ ਆ ਉਹ ਲਗਾਤਾਰ ਸਾਡੀ ਕਮਿਊਨਿਟੀ ਦੇ ਵਿੱਚ ਹੋਣੇ ਚਾਹੀਦੇ ਨੇ, ਤਾਂ ਜੋ ਅਸੀਂ ਛੋਟੇ ਬੱਚਿਆਂ ਦੇ ਵਿੱਚੋਂ ਵੱਡੇ ਇੰਟਰਨੈਸ਼ਨਲ ਲੈਵਲ ਦੇ ਜਿਹੜੇ ਖਿਡਾਰੀ ਆ ਉਹ ਪੈਦਾ ਕਰ ਸਕੀਏ। ਤੇ ਸਾਰੇ ਮਿਲ ਕੇ, ਕਿਉਂਕਿ ਗੁਰੂ ਘਰ ਸਾਰਿਆਂ ਦਾ ਸਾਂਝਾ ਹੈ, ਤੇ ਆਓ ਮਿਲ ਕੇ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਸਪੋਰਟਸ ਤੇ ਦੇ ਨਾਲ ਨਾਲ ਹੀ ਆਪਾਂ ਗੁਰਬਾਣੀ ਤੇ ਸਾਰੀਆਂ ਹੀ ਜਿਹੜੀਆਂ ਚੀਜ਼ਾਂ ਉਹ ਨਾਲ ਨਾਲ ਚੱਲਣਗੀਆਂ। ਤੇ ਬਹੁਤ ਬਹੁਤ ਮਿਹਰਬਾਨੀ ਜੀ। ਹਾਂਜੀ, ਸਭ ਤੋਂ ਪਹਿਲਾਂ ਪੰਜ ਤੋਂ ਸੱਤ ਸਾਲ ਦੇ ਬੱਚਿਆਂ ਦਾ ਸੌਕਰ ਮੈਚ ਹੋਣ ਜਾ ਰਿਹਾ ਜੀ ਇਧਰਲੇ ਪਾਸੇ, ਤੇ ਹੌਸਲਾ ਅਫਜ਼ਾਈ ਲਈ ਪਲੀਜ਼ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਨਾਮ ਸਿੰਘ ਵਿਰਕ ਹੋਣਾ ਨੇ ਮੈਨੂੰ ਅੱਜ ਦਾ ਜਿਹੜਾ ਇਹ ਇਵੈਂਟ ਹੋ ਰਿਹਾ ਹੈ, ਇਹਦੀ ਜਿਹੜੀ ਸਪਾਂਸਰਸ ਲਿਸਟ ਹੈ ਉਹ ਹੈਂਡਓਵਰ ਕੀਤੀ ਹੈ, ਤੇ ਬਿਨਾਂ ਸਪਾਂਸਰਸ ਤੋਂ ਕੋਈ ਵੀ ਜਿਹੜਾ ਕਾਰਜ ਆ ਉਹ ਸਿਰੇ ਨਹੀਂ ਚੜਾਇਆ ਜਾ ਸਕਦਾ। ਤੇ ਅਸੀਂ ਸਾਡੇ ਸਪਾਂਸਰਸ ਦੇ ਤੇ ਸਮੂਹ ਸਾਧ ਸੰਗਤ ਦੇ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਦੇ ਉਦਮਾਂ ਸਦਕਾ ਅੱਜ ਇੱਥੇ ਜਿਹੜੇ ਖਾਲਸਾ ਸਾਜਨਾ ਦਿਵਸ ਨਾਲ ਹੀ ਵਿਸਾਖੀ ਤੇ ਜਿਹੜੀਆਂ ਰੌਣਕਾਂ ਲੱਗੀਆਂ ਨੇ। ਸਭ ਤੋਂ ਪਹਿਲਾਂ ਜਿਹੜੇ ਸਾਡੇ ਸਪਾਂਸਰਸ ਨੇ ਸੰਤੋਖ ਸਿੰਘ ਵਿਰਕ ਜੀ, ਉਹਦੇ ਨਾਲ ਹੀ ਸੁਰਜੀਤ ਸਿੰਘ ਬਿੰਦਰਾ, ਗੁਰਨਾਮ ਸਿੰਘ ਵਿਰਕ, ਜੋਗਾ ਸਿੰਘ ਸੰਘੇੜਾ, ਤੇ ਨਾਲ ਹੀ ਅਸੀਂ ਧੰਨਵਾਦੀ ਹਾਂ ਕੇ ਡਬਲਿਊ ਮੋਟਰਸ ਦੇ ਤੇ ਜੋਗੀ ਜੀ ਦੇ। ਹਰ ਤਰ੍ਹਾਂ ਦੀ ਗਰੋਸਰੀਜ਼ ਲਈ ਤੁਸੀਂ ਜੋਗੀ ਜੀ ਨਾਲ ਸੰਪਰਕ ਕਰ ਸਕਦੇ ਹੋ, ਤੇ ਨਾਲ ਹੀ ਹਰਿੰਦਰ ਮਾਨ ਤੇ ਉਹਦੇ ਨਾਲ ਹੀ ਅਜੀਤ ਸਿੰਘ ਸੱਗੂ ਹੋਣੀ ਤੇ ਗੁਰਦੀਪ ਸਿੰਘ ਟਿਰਾਪਾ ਜਿਹੜੇ ਲੀਕਰ ਸਟੋਰ ਵਾਲੇ ਨੇ, ਸ਼ਿਵਰਾਜ ਸਿੰਘ ਮਹਿਲ ਤੇ ਯੁਗਰਾਜ ਸਿੰਘ ਮਹਿਲ ਤੇ ਨਾਲ ਹੀ ਰਵੀ ਸਿੰਘ ਮਹਿਲ ਤੇ ਗੁਰਮੁਖ ਸਿੰਘ ਸਹੋਤਾ। ਅਸੀਂ ਇਹਦੇ ਨਾਲ ਹੀ ਬਲਦੇਵ ਸਿੰਘ ਤੇ ਜਸਵੀਰ ਸਿੰਘ, ਉਹਨਾਂ ਦੇ ਵੀ ਧੰਨਵਾਦੀ ਹਾਂ। ਗੁਰਨੇਕ ਸਿੰਘ ਖਟਕੜ, ਤਰਲੋਚਨ ਸਿੰਘ ਤੇ ਬਬਲੂ ਜੀ ਤੇ ਨਾਲ ਹੀ ਰਣਜੀਤ ਸਿੰਘ ਮਾਨ, ਜਿੰਨੇ ਵੀ ਸਾਡੇ ਸਪਾਂਸਰ ਨੇ, ਕਿਉਂਕਿ ਬਿਨਾਂ ਸਪਾਂਸਰ ਤੋਂ ਅਸੀਂ ਇੱਕ ਵੀ ਪੈਰ ਨਹੀਂ ਪੱਟ ਸਕਦੇ, ਕਿਉਂਕਿ ਲੋਕਾਂ ਦੇ ਹਰ ਦਿੱਤੇ ਹੋਏ ਪੈਸੇ ਦਾ ਜੋ ਆ ਕਿ ਇਸ ਆਪਣੇ ਦਸਵੰਧ ਕੱਢ ਕੇ ਇਹਨਾਂ ਟੂਰਨਾਮੈਂਟਾਂ ਦੇ ਵਿੱਚ, ਲੰਗਰਾਂ ਦੇ ਵਿੱਚ ਹਿੱਸਾ ਪਾਉਂਦੇ ਨੇ। ਤੇ ਇੱਕ ਵਾਰ ਫੇਰ ਅਸੀਂ ਸਪਾਂਸਰ ਤੇ ਸਮੂਹ ਸਾਧ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੇ ਨਾਲ ਹੀ
ਗੁਰਦੁਆਰਾ ਕਮੇਟੀ ਜਿਨ੍ਹਾਂ ਨੇ ਬਹੁਤ ਵੱਡਾ ਦਿਨ ਉਲੀਕਿਆ, ਬਹੁਤ ਉਹਨਾਂ ਦਾ ਧੰਨਵਾਦ। Punjabi ਕਲਾਸ ਲੰਗਰਾਂ ਤੋਂ ਜਿਹੜੇ ਸਾਡੇ ਸਤਿਕਾਰਯੋਗ ਮਾਤਾਵਾਂ, ਬਜ਼ੁਰਗ ਭੈਣ ਭਰਾ ਜਿਨ੍ਹਾਂ ਨੇ ਪਿਛਲੇ ਹਫਤੇ ਵੀ ਸੇਵਾਵਾਂ ਨਿਭਾਈਆਂ, ਇਸ ਹਫਤੇ ਨਿਭਾਈਆਂ, ਸਭ ਦਾ ਬਹੁਤ ਬਹੁਤ ਧੰਨਵਾਦ। ਪਰ ਸਾਨੂੰ ਰੱਸਾ ਯਾਦ ਰਹੇਗਾ ਜੀ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਅੱਜ ਵਿਸਾਖੀ ਮੇਲਾ ਬੜੀ ਹੀ ਦੇਰ ਬਾਅਦ, ਬਹੁਤ ਸਾਲਾਂ ਬਾਅਦ ਇੰਨਾ ਵੱਡਾ ਇਕੱਠ ਹੋਇਆ ਔਰ ਪਿਛਲੇ ਹਫਤੇ ਵੀ ਇਸੇ ਤਰ੍ਹਾਂ ਐਡਾ ਵੱਡਾ ਇਕੱਠ ਹੋਇਆ। ਅਸੀਂ ਸਾਰੀ ਸੰਗਤ ਦਾ ਬਹੁਤ ਬਹੁਤ, ਖੇਡ ਪ੍ਰੇਮੀਆਂ ਦਾ ਧੰਨਵਾਦ ਕਰਦੇ ਹਾਂ ਔਰ ਜਿਹੜੇ ਸਪੋਰਟਸ ਦੇ ਆਰਗੇਨਾਈਜ਼ਰ ਆ, ਗੁਰਨਾਮ ਸਿੰਘ ਜੀ ਵਿਰਕ, ਰਾਜ ਮੁੰਡੀ, ਇਹਨਾਂ ਨੇ ਬਹੁਤ ਹੀ ਹਿੰਮਤ ਕੀਤੀ ਆ। ਹਾਲੇ ਵੀ ਦੇਖੋ ਪ੍ਰਾਈਜ਼ ਦੇਣ 'ਚ ਬਹੁਤ ਬਿਜ਼ੀ ਹੈਗੇ ਆ ਤੇ ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਔਰ ਰੇਡੀਓ ਸਾਡੇ ਵਾਲਾ, ਰੇਡੀਓ ਸਪਾਈਸ, ਉਹਨਾਂ ਦੀ ਜਿਹੜੀ ਟੀਮ ਪਹੁੰਚੀ ਆ, ਲਾਡੀ ਚੱਡਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਬਾਕੀ ਜਿਹੜੇ ਸੇਵਾਦਾਰ ਆ ਇਨਸਾਈਡ ਜਿਹੜੇ ਆ, ਜਿਹੜੇ ਹਾਲੇ ਵੀ ਸਾਡੇ ਸ਼ਿੰਦਰ ਸਿੰਘ ਜੀ ਪ੍ਰਧਾਨ ਆ, ਹਾਲੇ ਵੀ ਅੰਦਰ ਸੇਵਾ ਕਰ ਰਹੇ ਆ ਔਰ ਉਹਨਾਂ ਦੇ ਨਾਲ ਜਿਹੜੇ ਆਰਗੇਨਾਈਜ਼ਰ ਆ ਕਿਚਨ ਦੇ ਵਿੱਚ, ਬਹੁਤ ਵੱਡਾ ਇੰਨੇ ਲੰਗਰ ਦੀ ਲੰਗਰ ਦਾ ਪ੍ਰਬੰਧ ਕਰਨਾ, ਪਰ ਅਹ, ਸਾਡੇ ਪ੍ਰਧਾਨ ਸਾਹਿਬ ਇਸ ਚੀਜ਼ ਲਈ ਕਮਿਟਡ ਆ ਔਰ ਉਹਨਾਂ ਨੇ ਬਾਹਰ ਵੀ ਨਹੀਂ ਆਇਆ, ਉਹ ਕਹਿੰਦੇ ਮੈਨੂੰ ਅੰਦਰ ਹੀ ਸੇਵਾ ਕਰ ਲੈਣ ਦਿਓ।
ਜਿਹੜੇ ਘ- ਘਰ ਦੇ ਮੈਡਲ ਲੈ ਲਓ। ਲਓ ਜੀ, ਮੈਡਲ ਵਾਲੇ ਲੈ ਲਓ। ਲੈ ਲੈ ਮੈਡਲ। ਘਰੇ ਜਾ ਰਹੀ ਨਾ ਟਰੋਫੀ।
ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਅਹ, ਇਸ ਕਮੇਟੀ ਦਾ ਨੂੰ ਵੀ ਮੈਂ ਵਧਾਈ ਦਿੰਦਾ ਕਿ ਅਹ, ਤੁਹਾਨੂੰ ਜਿਹੜਾ ਇਸ ਸੰਗਤ ਨੇ ਆਉਣ ਲਈ welcome ਕੀਤਾ। ਔਰ ਮੈਂ ਆਪਣੇ ਮੇਰੇ ਜਿਹੜੇ ਸੰਤੋਖ ਸਿੰਘ ਜੀ ਵਿਰਕ ਵਾਈਸ ਪ੍ਰੈਜ਼ੀਡੈਂਟ ਮੇਰੇ ਨਾਲ ਖੜੇ ਆ, ਗੁਰਮੀਤ ਸਿੰਘ ਜੀ, ਸੁਰਜੀਤ ਸਿੰਘ ਜੀ ਮੰਦਰਾ ਤੇ ਰਣਜੀਤ ਸਿੰਘ ਜੀ, ਗੁਰਨਾਮ ਸਿੰਘ ਵਿਰਕ, ਰਾਜੂ ਮੁੰਡੀ ਜੀ, ਰਵੀ ਮਾਨ ਜੀ, ਤੇ ਇਹਨਾਂ ਦਾ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਝੰਡਾ ਸਾਹਿਬ ਵੀ ਨਾਲ ਖੜੇ ਆ ਤੇ ਮਹਿਰ ਸਾਹਿਬ ਨਾਲ ਖੜੇ ਆ, ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।